ਅਸੀਂ ਦਿੱਲੀ ਵਾਲੀ ਸਰਕਾਰ ਨਾਲ ਬਾਅਦ ਚ ਜਾਵਾਂਗੇ, ਪਹਿਲਾਂ ਪੰਜਾਬ ਸਰਕਾਰ ਤੋਂ ਜਿਹੜੀਆਂ ਮੌਕੇ ਤੇ ਮੰਗਾਂ ਹਾਸਲ ਕਰਾਉਣ ਵਾਲੀਆਂ ਨੇ, ਉਹ ਕਰਨ ਵਾਲੀਆਂ ਪੰਜਾਬ ਸਰਕਾਰ ਦੇ ਲਾਇਕ ਵੀ ਨੇ, ਉਹ ਕਰਨੀਆਂ ਵੀ ਚਾਹੀਦੀਆਂ ਨੇ, ਉਹਨਾਂ ਕਰਨਗੇ ਵੀ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਪੰਜ ਦਿਨਾਂ ਜਿਹੜੇ ਧਰਨੇ ਨੇ ਉਹ ਸ਼ੁਰੂ ਕੀਤੇ ਗਏ ਨੇ। ਆਖਰਕਾਰ ਕਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਪੰਜ ਦਿਨਾਂ ਦੇ ਲਈ ਜਿਹੜੇ ਇਹ ਧਰਨੇ ਨੇ ਪੱਕੇ ਤੌਰ ਦੇ ਉੱਪਰ, ਪੱਕੇ ਮੋਰਚੇ ਕਹਿ ਸਕਦੇ ਹਾਂ ਕਿ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਲਗਾਏ ਗਏ ਨੇ। ਟਰੈਕਟਰ ਟਰਾਲੀਆਂ ਲੈ ਕੇ, ਖਾਣ ਪੀਣ ਦਾ ਸਮਾਨ ਲੈ ਕੇ ਕਿਸਾਨ ਨੇ ਜਿਹੜੇ ਉਹ ਹੁਣ ਪਹੁੰਚ ਚੁੱਕੇ ਨੇ, ਧਰਨਾ ਪੰਜਾਬ ਸਰਕਾਰ ਦੇ ਖਿਲਾਫ ਲਾ ਰਹੇ ਨੇ। ਕੀ ਮੰਗਾਂ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਐਲਾਨ ਕਰਿਆ ਸੀ, ਉਸ ਸਮੇਂ ਠੰਡ ਜ਼ਿਆਦਾ ਹੋਣ ਦੇ ਚੱਲਦੇ ਇਹਨੂੰ ਅੱਗੇ ਪਾ ਦਿੱਤਾ ਗਿਆ, ਤੇ ਕਿਹੜੀਆਂ ਮੰਗਾਂ ਨੇ ਜਿਹੜੀਆਂ ਜਿਨ੍ਹਾਂ ਨੂੰ ਲੈ ਕੇ ਹੁਣ ਜ਼ਿਲ੍ਹੇ ਦੇ ਹੈੱਡਕੁਆਟਰਾਂ ਨੂੰ ਘੇਰਨਾ ਪੈ ਗਿਆ?
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੰਜ ਰੋਜ਼ਾ ਮੋਰਚਾ ਜਿਹੜਾ ਜਨ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਅੱਜ ਤੋਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਸਰਕਾਰ ਨੇ ਵੋਟਾਂ ਵੇਲੇ ਵਾਅਦੇ ਕੀਤੇ ਨੇ ਵੀ ਅਸੀਂ ਖੇ ਨਵੀਂ ਖੇਤੀ ਨੀਤੀ ਬਣਾਵਾਂਗੇ, ਮਜ਼ਦੂਰ ਕਿਸਾਨ ਪੱਖੀ ਖੇਤੀ ਨੀਤੀ। ਉਹਦਾ ਖਰੜਾ ਬਕਾਇਦਾ ਤੌਰ ਦੇ ਉੱਤੇ ਅਸੀਂ ਸਰਕਾਰ ਨੂੰ ਦਿੱਤਾ ਹੈਗਾ। ਇਸ ਕਰਕੇ ਉਸ ਖਰੜੇ ਦੇ ਵਿੱਚ ਉਹ ਸਾਰੀਆਂ ਮੰਗਾਂ ਪਾਈਆਂ ਨੇ ਕਿ ਕਿਸਾਨਾਂ ਦੀ ਜਿਹੜੀ ਪੈਨਸਲ ਆ ਉਹਨਾਂ ਦੀ ਘੱਟੋ ਘੱਟ ਦਸ ਹਜ਼ਾਰ ਰੁਪਈਆ ਪੈਨਸਲ ਕੀਤੀ ਜਾਵੇ। ਇੱਥੇ ਫਸਲਾਂ ਗੜੇਮਾਰੀ ਦੇ ਨਾਲ ਮਾਰੀਆਂ ਜਾਂਦੀਆਂ ਨੇ, ਇੱਥੇ ਕ ਬਿਜਲੀ ਦੇ ਕਰੰਟ ਨਾਲ ਸ਼ਾਰਟ ਹੋ ਕੇ ਤਾਰਾਂ ਜਿਹੜਾ ਉਹ ਫਸਲਾਂ ਤਬਾਹ ਹੋ ਜਾਂਦੀਆਂ ਨੇ, ਉਹਦਾ ਸਰਕਾਰ ਉਹਦੀ ਠੋਸ ਨੀਤੀ ਬਣਾਵੇ। ਇਸ ਕਰਕੇ ਬੀਮਾ ਯੋਜਨਾ ਦਾ ਪ੍ਰਬੰਧ ਕਰੇ ਸਰਕਾਰ, ਮਜ਼ਦੂਰਾਂ ਕਿਸਾਨਾਂ ਚੜ੍ਹੇ ਕਰਜ਼ੇ ਨੇ ਜਿਹੜੇ ਉਹ ਕਰਜ਼ੇ ਖਤਮ ਕਰੇ ਸਰਕਾਰ। ਜਿਹੜੇ ਸ਼ਹੀਦ ਪਰਿਵਾਰ ਨੇ ਉਹਨਾਂ ਨੂੰ ਅਜੇ ਤੱਕ ਨੌਕਰੀਆਂ ਨਹੀਂ ਦਿੱਤੀਆਂ ਹੈਗੀਆਂ, ਉਹਨਾਂ ਦਾ ਨੌਕਰੀਆਂ ਜਣੀ ਤਸੱਲੀ ਕਰੇ, ਗਰੰਟੀ ਕਰੇ, ਉਹਨਾਂ ਦੀਆਂ ਨੌਕਰੀਆਂ ਦੇਵੇ।
ਦਿੱਲੀ ਸੰਘਰਸ਼ ਦੌਰਾਨ।
ਬਿਲਕੁਲ ਬਿਲਕੁਲ। ਤੇ ਜਿਹੜੇ ਖੁਦਕੁਸ਼ੀ ਪੀੜਤ ਪਰਿਵਾਰ ਨੇ ਉਹਨਾਂ ਦੇ ਮੁਆਵਜ਼ੇ ਦਾ ਪ੍ਰਬੰਧ ਕਰੇ ਸਰਕਾਰ। ਜਿਹੜੀਆਂ ਗਰੰਟੀਆਂ ਦਿੱਤੀਆਂ ਨੇ ਸਰਕਾਰ ਨੇ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਜਿਹੜਾ ਔਰਤਾਂ ਨੂੰ ਦਿਆ ਕਰਾਂਗੇ, ਉਹ ਜਿਹੜੀਆਂ ਉਹ ਉਹ ਅਜੇ ਤੱਕ ਉਹਦਾ ਕੋਈ ਸਰਕਾਰ ਨੇ ਪੈਮਾਨਾ ਨਹੀਂ ਬਣਾਇਆ। ਇਸ ਕਰਕੇ ਜਿਹੜੀਆਂ ਇਹ ਮੰਗਾਂ ਨੇ ਪੰਜਾਬ ਸਰਕਾਰ ਦੇ ਖਿਲਾਫ, ਇਹਨਾਂ ਤੇ ਅਸੀਂ ਮੇਨ ਸਾਡਾ ਹੈਗਾ ਇੱਥੇ ਪੰਜਾਬ ਦੇ ਵਿੱਚ ਨਵੀਂ ਖੇਤੀ ਨੀਤੀ, ਜਿਹੜੀ ਮਜ਼ਦੂਰ ਕਿਸਾਨ ਪੱਖੀ ਖੇਤੀ ਨੀਤੀ ਉਹ ਬਣਾਵੇ ਸਰਕਾਰ। ਇੱਥੇ ਕਿਸਾਨਾਂ ਦੀਆਂ ਪਾਸਬੁੱਕਾਂ, ਉਹਤੇ ਕੋਈ ਪੈਸਾ ਨਹੀਂ ਲੱਗਦਾ, ਜਣੀ ਕਿਸਾਨਾਂ ਦੀਆਂ ਜਿਹੜਾ ਪਾਸਬੁੱਕਾਂ ਨੇ ਉਹ ਬਣਾਵੇ ਸਰਕਾਰ। ਇਹ ਅਸੀਂ ਪੰਜ ਦਿਨ ਦੇ ਸਾਡੇ ਮੋਰਚੇ ਨੇ। ਅੱਜ ਅਸੀਂ ਪੂਰੀ ਤਰ੍ਹਾਂ ਦੇ ਨਾਲ ਕਿਸਾਨ ਟਰੈਕਟਰ ਟਰਾਲੀਆਂ ਦੇ ਵਿੱਚ ਆਪਦਾ ਲੰਗਰ ਦਾ ਪ੍ਰਬੰਧ ਨਾਲ ਲੈ ਕੇ, ਪੱਕੇ ਆਪਦੇ ਟੈਂਟ ਨਾਲ ਲੈ ਕੇ ਪੰਜ ਦਿਨ ਦੇ ਪੱਕੇ ਮੋਰਚੇ ਹੋਣਗੇ। ਜੇ ਇਹਨਾਂ ਪੰਜ ਦਿਨਾਂ ਦੇ ਵਿੱਚ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦਾ ਵੱਡਾ ਜਿਹੜਾ ਪ੍ਰੋਗਰਾਮ ਆ ਉਹਦੇ 'ਚ ਸਰਕਾਰ ਨਾਲ ਇੱਕ ਪਾਸਾ ਜ਼ਿਆਦਾ ਸਰਕਾਰ ਤੋਂ ਕੁਝ ਲੈ ਕੇ ਆਵਾਂਗੇ ਜਾਂ ਸਰਕਾਰ ਸਾਨੂੰ ਕੁੱਟ ਕੇ ਉੱਥੋਂ ਮੋੜ ਦੇ, ਇਹੋ ਜਿਹੇ ਫੈਸਲੇ ਨੇ ਜਿਹੜੇ ਉਹ ਕਰਨ ਜਾ ਰਹੇ ਆ। ਇਸ ਕਰਕੇ ਵੱਡੀ ਗਿਣਤੀ 'ਚੋਂ ਰੋਜ਼ ਦੀ ਰੋਜ਼ ਕਿਸਾਨ ਨੇ, ਤੁਸੀਂ ਦੇਖ ਸਕਦੇ ਹੋ ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ 'ਚ ਆਈਆਂ ਨੇ, ਇਸ ਕਰਕੇ ਸਾਡੇ ਨੌਜਵਾਨ ਨੇ ਵੱਡੀ ਗਿਣਤੀ 'ਚ ਆ ਰਹੇ ਨੇ। ਇਹ ਰੋਜ਼ ਇਕੱਠ ਲਗਾਤਾਰ ਇਹ ਇਕੱਠ ਵਧਣਾ ਅੱਜ ਸ਼ੁਰੂ ਹੋਇਆ। ਇਸ ਕਰਕੇ ਟਰਾਲੀਆਂ ਆਪਦੇ ਆਪਦੇ ਬਲਾਕ ਨੇ ਜਿਹੜੇ ਉਹ ਸੈੱਟ ਕਰਕੇ ਟਰਾਲੀਆਂ ਉਧਰ ਲੱਗ ਰਹੀਆਂ ਨੇ। ਅਸੀਂ ਮੋਰਚੇ ਦੇ ਇੱਧਰ ਸਟੇਜ ਆ ਜਿਹੜੀ ਉਹ ਸ਼ੁਰੂ ਕਰ ਚੁੱਕੇ ਹਾਂ।
ਪ੍ਰਧਾਨ ਜੀ, ਕਿਹਾ ਜਾ ਰਿਹਾ ਕਿ ਹਰ ਰੋਜ਼ ਪੰਜਾਬ ਦੇ ਵਿੱਚ ਧਰਨਿਆਂ ਦਾ ਦੌਰ ਹੀ ਚੱਲਦਾ ਹੈਗਾ, ਜਿਵੇਂ ਤੁਸੀਂ ਪੰਜ ਦਿਨ ਧਰਨੇ ਦਾ ਐਲਾਨ ਕਰਤਾ, ਕੀ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਲਈ ਬਹੁਤ ਕੁਝ ਕਰ ਰਹੇ ਹਾਂ, ਕਿਸਾਨਾਂ ਨੂੰ ਬਿਜਲੀਆਂ ਟਾਈਮ ਦੇ ਉੱਪਰ ਮਿਲੀਆਂ ਨੇ, ਜਿਹੜੇ ਬਿਜਲੀ ਬਿੱਲ ਨੇ ਉਹ ਫ੍ਰੀ ਆ ਰਹੇ ਨੇ, ਫਿਰ ਐਡੀ ਕੀ ਜ਼ਰੂਰਤ ਪੈ ਗਈ ਕਿ ਸਰਕਾਰ ਦੇ ਖਿਲਾਫ ਹਰ ਰੋਜ਼ ਕਿਤੇ ਨਾ ਕਿਤੇ ਧਰਨਾ ਜਿਹੜਾ ਦੇਣਾ ਪੈਂਦਾ?
ਦੇਖੋ, ਮਾਨ ਸਰਕਾਰ ਕਹਿੰਦੀ ਵੀ ਅਸੀਂ ਧਰਨਾ ਨਹੀਂ ਲੱਗਣ ਦਿੰਦੇ ਹੈਗੇ। ਇਹ ਤਾਂ ਜਨਤਾ ਦੱਸ ਦੂਗੀ ਜਦੋਂ ਪਿੰਡਾਂ 'ਚ ਆਉਣਗੇ ਹੁਣ ਵੀ ਧਰਨੇ ਕਿਹੜੀ ਵਜ੍ਹਾ ਨਾਲ ਲੱਗ ਰਹੇ ਨੇ, ਕਿਹੜੀ ਗੱਲ ਨਾਲ ਲੱਗ ਰਹੇ ਨੇ, ਤੁਸੀਂ ਸਾਨੂੰ ਦੇ ਕੀ ਦਿੱਤਾ। ਕੱਲੀ ਬਿਜਲੀ ਨਾਲ ਨਹੀਂ ਸਾਡਾ ਰੌਲਾ ਹੈ, ਸਾਡੀਆਂ ਹੋਰ ਬਹੁਤ ਮੰਗਾਂ ਨੇ। ਸਾਡੇ ਬੇਰੁਜ਼ਗਾਰੀ ਇੱਥੇ, ਸਾਡੇ ਦੇਸ਼ ਦੇ ਬੱਚੇ ਬਾਹਰ ਭੱਜੇ ਜਾਂਦੇ ਨੇ, ਸਾਡੇ ਦੇਸ਼ ਦੇ ਬੱਚਿਆਂ ਤੇ ਚਿੱਟੇ ਦਾ ਹਮਲਾ, ਨਸ਼ਿਆਂ ਦਾ ਹਮਲਾ, ਜਿਹੜਾ ਸਰਕਾਰ ਨੇ ਵਾਅਦੇ ਕੀਤੇ ਤੇ ਜਾਂ ਖੇਤੀ ਨੀਤੀ ਬਣਾਉਣੀ, ਉਹ ਜਿਹੜੀ ਪਹਿਲੀ ਵਾਰੀ ਮੀਟਿੰਗ ਦੇ ਵਿੱਚ ਸੱਦ ਕੇ ਸਾਡੀ ਸੂਬਾ ਕਮੇਟੀ ਨੂੰ ਇਹ ਕਿਹਾ ਸੀ ਵੀ ਸਾਨੂੰ ਅਸੀਂ ਖੇਤੀ ਨੀਤੀ ਦਾ ਖਰੜਾ ਤਿਆਰ ਕਰਨਾ, ਤੁਸੀਂ ਸਾਨੂੰ ਰਾਇਆਂ ਦਿਓ ਜੀ। ਅਸੀਂ ਖਰੜੇ ਦੀਆਂ ਰਾਇਆਂ ਵੀ ਦੇ ਆਏ, ਉਹਦਾ ਵਰਕਾ ਹੀ ਨਹੀਂ ਕੋਈ ਫਰੋਲਿਆ ਅਜੇ ਤੱਕ। ਤੇ ਜਿੰਨੀਆਂ ਬੇਰੁਜ਼ਗਾਰੀ ਦਾ ਧੰਦਾ ਹੋ ਰਿਹਾ ਹੈ, ਬੱਚੇ ਬਾਹਰ ਨੂੰ ਜਾ ਰਹੇ ਨੇ, ਸਾਡੀਆਂ ਬੇਟੀਆਂ ਬਾਹਰ ਨੂੰ ਜਾ ਰਹੀਆਂ ਨੇ।
ਹੁਣ ਕਿਸੇ ਇੱਕ ਮੁੱਦੇ ਦੇ ਉੱਪਰ ਲੜਾਈ ਚਾਹੀਦੀ ਆ ਨਾ, ਮਤਲਬ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਸਰਕਾਰ ਹਮੇਸ਼ਾ ਇਹੀ ਕਹਿੰਦੀ ਆ ਕਿਸਾਨਾਂ ਲਈ, ਜਿਵੇਂ ਤੁਸੀਂ ਕਹਿ ਰਹੇ ਹੋ ਤੁਸੀਂ ਸਾਰੀ ਚੀਜ਼ਾਂ ਇਕੱਠੀਆਂ ਕਰਤੀਆਂ, ਬੇਰੁਜ਼ਗਾਰੀ, ਮਹਿਲਾਵਾਂ ਵਾਲਾ ਕਰਤਾ, ਇੱਕ ਤੁਸੀਂ ਖੇਤੀ ਨੀਤੀ ਦੀ ਗੱਲ ਕਰਦੇ ਜਿਹੜਾ ਤੁਸੀਂ ਪਹਿਲਾਂ ਮੀਟਿੰਗ ਤੁਹਾਡੀ ਪ੍ਰਧਾਨ ਜੀ ਦੀ ਹੋ ਚੁੱਕੀ ਹੈ ਸਰਕਾਰ ਦੇ ਨਾਲ, ਮਤਲਬ ਕਿ ਕੀ ਉਹ ਸਾਰੀਆਂ ਮੰਗਾਂ ਦੇ ਲਈ ਇਕੱਠਾ ਕਰਿਆ ਜਾਊਗਾ ਜਾਂ ਤੁਸੀਂ ਕੋਈ ਇੱਕ ਮੇਨ ਮੰਗ ਆ ਜਿਹੜੀ ਜਿਹੜੀ
ਸਾਡੀ ਸਾਰੇ ਜਿੰਨੇ ਇਹਦੇ ਵਿੱਚੋਂ ਮੰਗਾਂ ਹੈਗੀਆਂ ਨੇ ਸਾਡੀਆਂ, ਜਿੰਨੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧ ਨੇ ਵੀ ਜਿਹੜੀਆਂ ਫੌਰੀ ਚੋਣਾਂ ਤੋਂ ਪਹਿਲਾਂ ਅਸੀਂ ਹੱਲ ਕਰਾਉਣੀਆਂ ਨੇ, ਜਿਹੜਾ ਨਿਬੇੜਾ ਕਰੂ ਅਸੀਂ ਫੈਸਲਾ ਲੈਣਾ। ਇਹ ਅਸੀਂ ਦਿੱਲੀ ਵਾਲੀ ਸਰਕਾਰ ਨਾਲ ਬਾਅਦ ਚ ਜਾਵਾਂਗੇ, ਪਹਿਲਾਂ ਪੰਜਾਬ ਸਰਕਾਰ ਤੋਂ ਜਿਹੜੀਆਂ ਮੌਕੇ ਤੇ ਮੰਗਾਂ ਹਾਸਲ ਕਰਾਉਣ ਵਾਲੀਆਂ ਨੇ ਉਹ ਕਰਨ ਵਾਲੀਆਂ ਪੰਜਾਬ ਸਰਕਾਰ ਦੇ ਲਾਇਕ ਵੀ ਨੇ, ਉਹ ਕਰਨੀਆਂ ਵੀ ਚਾਹੀਦੀਆਂ ਨੇ, ਉਹਨਾਂ ਨੂੰ ਕਰਨਗੇ ਵੀ, ਕਰਾਵਾਂਗੇ।
ਉਹ ਉਹੀ ਕਹਿ ਰਿਹਾ ਕਿ ਕਿਸਾਨਾਂ ਲਈ ਕਿਹੜੀਆਂ ਮੁੱਢਲੀਆਂ ਨੇ, ਜਿਵੇਂ ਜੇ ਕਹੋ ਤੁਸੀਂ ਜਿਹੜੇ ਵੱਡੀਆਂ ਮੰਗਾਂ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਜਿਸ ਲਈ ਧਰਨਾ ਤੁਸੀਂ ਦੇ ਰਹੇ ਹੋਗੇ ਕਿਸਾਨਾਂ ਲਈ ਇਹ ਜ਼ਰੂਰੀ ਨੇ, ਜਿਹੜੀਆਂ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀਆਂ ਨੇ, ਜਿਹੜੀਆਂ ਨਹੀਂ ਹੋਈਆਂ, ਜਿਵੇਂ ਖੇਤੀ ਨੀਤੀ ਤੁਸੀਂ ਗੱਲ ਕਰਦੇ ਹੋ ਉਹਦੇ ਵਿੱਚ ਕੀ ਕੀ ਚੀਜ਼ਾਂ?
ਹਾਂ, ਉਹਦੇ 'ਚ ਕਾਫੀ ਜਿਹੜੀਆਂ ਗੱਲਾਂ ਨੇ। ਜਿਹੜੀ ਖੇਤੀ ਨੀਤੀ ਹੈ, ਖੇਤੀ ਨਾਲ ਕੁੱਲ ਸਿਸਟਮ ਜੁੜਿਆ ਹੋਇਆ ਹੈ, ਉਹ ਸਾਰਾ ਸਿਸਟਮ ਜਿਹੜੇ ਜਿਵੇਂ ਰੀੜ੍ਹ ਦੀ ਹੱਡੀ ਹੈ, ਇਹਦੇ ਨਾਲ ਸਾਰੇ ਮਣਕੇ ਜੁੜੇ ਹੋਏ ਨੇ। ਖੇਤੀ ਨੀਤੀ ਦਾ ਮਤਲਬ ਇਹ ਹੈ ਜੇ ਖੇਤੀ ਨੀਤੀ ਬਣ ਜੇ, ਖੇਤੀ ਦੇ ਉੱਤੇ ਪਾਸਬੁੱਕਾਂ ਬਣ ਜਾਣ ਜਾਂ ਹੋਰ ਖੇਤੀ ਨੀਤੀ ਬਣ ਜੇ, ਜਿਹੜੀ ਖੇਤੀ ਨੀਤੀ ਬਣ ਗਈ ਜਦੋਂ ਉਹਦੇ 'ਚ ਕੋਈ ਵਰਗ ਨੂੰ ਫਿਰ ਵਿਹਲਾ ਨਹੀਂ ਰਹਿੰਦਾ ਹੈਗਾ, ਕੋਈ ਵਰਗ ਭੁੱਖਾ ਨਹੀਂ ਮਰਦਾ ਹੈਗਾ। ਆਹ ਧਰਨੇ ਮੁਜ਼ਾਹਰੇ ਫੇਰ ਕਰਨ ਦੀ ਲੋੜ ਨਹੀਂ ਹੈਗੀ ਖੇਤੀ ਨੀਤੀ ਬਣ ਜੇ। ਜੇ ਉਹ ਖੇਤੀ ਨੀਤੀ ਸਰਕਾਰ ਨੇ ਠੀਕ ਹੈ ਗੱਲ ਵੱਡੀ ਲਿਆਂਦੀ ਹੈ, ਪੰਜਾਬ ਸਰਕਾਰ ਨੂੰ ਅਸੀਂ ਕਿਹਾ ਸੀ ਵੀ ਗੱਲਾਂ ਦਾ ਕੜਾਹ ਨਾ ਰਹਿ ਜੇ ਕਿਤੇ, ਇਹ ਖੇਤੀ ਨੀਤੀ ਬਣਾਈ ਜਾਵੇ। ਇਹਦੇ ਨਾਲ ਸਾਰੀਆਂ ਰੇਲਾਂ ਵੀ ਜੁੜ ਜਾਣਗੀਆਂ, ਸੜਕਾਂ ਵੀ ਜੁੜ ਜਾਣਗੀਆਂ, ਬੈਂਕਾਂ ਵੀ ਜੁੜ ਜਾਣਗੀਆਂ, ਪੁਲਿਸ ਵੀ ਜੁੜ ਜੂਗੀ, ਫੌਜ ਵੀ ਜੁੜ ਜੂਗੀ, ਇਹਦੇ ਨਾਲ ਮਜ਼ਦੂਰਾਂ ਦਾ ਵੀ ਰੁਜ਼ਗਾਰ ਇਹਦੇ ਨਾਲ ਬਚੂਗਾ, ਮਜ਼ਦੂਰਾਂ ਨੂੰ ਸਾਰਾ ਕੁਝ ਮਿਲੂਗਾ, ਵੰਡ ਪ੍ਰਣਾਲੀ ਮਿਲੂਗੀ, ਸਾਰਾ ਕੁਝ ਮਿਲੂਗਾ।
ਸੁਝਾਅ ਕੀ ਸੀ? ਮੈਂ ਪਤਾ ਜੀ ਉਹ ਸਮਝਣਾ ਚਾਹੁੰਦਾ, ਜਿਹੜੀ ਖੇਤੀ ਨੀਤੀ ਤੁਸੀਂ ਗੱਲ ਕਰਦੇ ਹੋਗੇ ਵੀ ਉਹਦੇ ਵਿੱਚ ਕੀ ਤੁਸੀਂ ਕਿਹਾ ਸੀ ਕਿ ਪਹਿਲ ਦੇ ਆਧਾਰ ਤੇ ਜਿਹੜਾ ਇਹ ਪਿਛਲੇ ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਨਹੀਂ ਕਰਿਆ ਜਾਂ ਇਹ ਸਰਕਾਰ ਨੇ ਤੁਹਾਨੂੰ ਭਰੋਸਾ ਦਵਾਇਆ ਸੀ, ਉਹਦੇ ਵਿੱਚ ਕੀ ਸੀ?
ਜੋ ਸਵਾਮੀਨਾਥਨ ਦੀ ਰਿਪੋਰਟ ਹੈ ਕਿ ਨਾ, ਸਵਾਮੀਨਾਥਨ ਦੀ ਰਿਪੋਰਟ ਦੇ ਅਸੀਂ ਕਹਿੰਦੇ ਹਾਂ ਵੀ ਲਾਗੂ ਕਰੋ, ਇਹਦੇ ਵਿੱਚ ਗੱਲਾਂ ਜਿਹੜੀਆਂ ਹੈਗੀਆਂ ਨੇ ਸੈੱਟ, ਖੇਤੀ ਨੀਤੀ ਨਾਲ ਜੋੜੋ ਸਾਰੀਆਂ ਗੱਲਾਂ। ਖੇਤੀ ਨੀਤੀ ਦਾ ਮੈਂ ਉਹੀ ਗੱਲ ਕਰਕੇ ਹਟਿਆ ਕਰਾਂ ਵੀ ਕੋਈ ਕਿਸੇ ਨੂੰ ਰੌਲਾ ਪਾਉਣ ਦੀ ਲੋੜ ਨਹੀਂ ਬਣਦੀ ਫਿਰ ਜੇ ਖੇਤੀ ਨੀਤੀ ਲਾਗੂ ਹੋ ਜੇ। ਇਹ ਇਕੱਲੇ ਪੰਜਾਬ ਸਰਕਾਰ ਦਾ ਨਹੀਂ, ਇਹ ਸਾਰੀਆਂ ਸਟੇਟਾਂ ਦਾ ਮਸਲਾ ਹੈ, ਕੇਂਦਰ ਦਾ ਮਸਲਾ ਹੈ। ਜੇ ਇਹ ਖੇਤੀ ਕਰਜ਼ਾ ਸਾਡੇ ਸਿਰ ਚੜ੍ਹੇ ਕਿਉਂ ਜੇ ਖੇਤੀ ਨੀਤੀ ਬਣੀ ਹੋਵੇ? ਕਿਉਂਕਿ ਸਾਨੂੰ ਲਾਹੇਵੰਦ ਭਾਅ ਨਹੀਂ ਮਿਲਦੇ।
ਅਸੀਂ ਕਮਾਉਣ ਵਾਲੇ ਹਾਂ। ਅੱਜ ਪਚੱਤਰ ਸੌ ਦਾ ਝੋਨੇ ਦਾ ਰੇਟ ਬਣਦਾ, ਖੇਤੀ ਨੀਤੀ ਇਹ ਕਹਿੰਦੀ ਹੈ। ਕਣਕ ਦਾ ਰੇਟ ਬਣਦਾ, ਇਹ ਕਾਹਤੋਂ ਨਹੀਂ ਬਣਦਾ? ਮਜ਼ਦੂਰਾਂ ਵਾਸਤੇ ਮਹਿੰਗਾ ਹੋ ਸਕਦਾ ਰਾਸ਼ਨ, ਇਹ ਪੰਜਾਹ ਪਰਸੈਂਟ ਸਬਸਿਡੀ ਨਾਲ ਦਿੱਤਾ ਜਾ ਸਕਦਾ। ਐ ਅਸੀਂ ਕਹਿੰਦੇ ਵੀ ਇਹ ਖੇਤੀ ਨੀਤੀ ਫੇਰ ਬਣੂਗੀ ਜੇ ਇਹਨੂੰ ਇੱਧਰ ਨੂੰ ਹੱਥ ਪਾਉਣਗੇ ਥੋੜ੍ਹਾ ਜਿਹਾ। ਅਸੀਂ ਰਹੇ ਹਾਂ ਦੇ ਆਏ, ਅਸੀਂ ਖਾੜਾ ਦੇ ਆਏ ਉਹ। ਇਸ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗਾਂ ਵਾਸਤੇ ਅਸੀਂ ਪੰਜ ਦਿਨ ਇੱਥੇ ਮੋਰਚਾ ਲਾਵਾਂਗੇ, ਲੋਕਾਂ ਦੀ ਤਿਆਰੀ ਕਰਾਵਾਂਗੇ। ਜੇ ਇਹ ਤਿਆਰੀ ਦੇ ਵਿੱਚ ਹੋ ਕੇ ਪੰਜ ਦਿਨ ਸਾਡਾ ਮੋਰਚਾ ਚੱਲਦਾ ਪੂਰਾ, ਲੋਕਾਂ ਤੱਕ ਗੱਲ ਪਹੁੰਚ ਜਾਂਦੀ ਹੈ, ਚੁੱਲ੍ਹੇ ਚੁੱਲ੍ਹੇ ਤੱਕ ਗੱਲ ਪਹੁੰਚ ਜਾਂਦੀ ਹੈ। ਜੇ ਪੰਜਾਬ ਸਰਕਾਰ ਫੇਰ ਨਹੀਂ ਅੱਖ ਖੋਲ੍ਹਦੀ, ਫੇਰ ਅਸੀਂ ਫੈਸਲਾ ਚੰਡੀਗੜ੍ਹ ਦਾ ਸਾਡੀ ਤਿਆਰੀ ਹੈ, ਇੱਥੋਂ ਐਲਾਨ ਕਰਾਂਗੇ ਦਸ ਤਰੀਕ ਨੂੰ ਸੂਬਾ ਕਮੇਟੀ ਦੀ ਮੀਟਿੰਗ ਸੱਦ ਕੇ। ਫੇਰ ਅਸੀਂ ਦਿੱਲੀ ਨੂੰ ਤੇ ਚੰਡੀਗੜ੍ਹ ਨੂੰ ਜਾਵਾਂਗੇ, ਕੀ ਦਿੰਦੀ ਹੈ ਸਰਕਾਰ, ਫਿਰ ਉੱਥੇ ਹੱਥ ਲੱਗੂਗਾ।
ਚੰਡੀਗੜ੍ਹ ਦੀ ਤੁਸੀਂ ਜਾਣ ਦੀਆਂ ਗੱਲਾਂ ਕਰ ਰਹੇ ਹੋ ਪ੍ਰਧਾਨ ਜੀ, ਕੀ ਲੱਗਦਾ ਕਿ ਸਰਕਾਰ ਵੀ ਕਹਿੰਦੀ ਆ ਜਾਂ ਜਿਹੜੇ ਇੰਡਸਟਰੀ ਵਾਲੇ ਉਹ ਕਹਿੰਦੇ ਪੰਜਾਬ ਦੇ ਵਿੱਚ ਇੰਡਸਟਰੀ, ਜਿਵੇਂ ਰੁਜ਼ਗਾਰ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਅਗਰ ਇੰਡਸਟਰੀ ਆਊਗੀ, ਫੈਕਟਰੀਆਂ ਲੱਗਣਗੀਆਂ ਤਾਂ ਰੁਜ਼ਗਾਰ ਮਿਲੂਗਾ, ਪਰ ਕਿਸਾਨਾਂ ਦੇ ਡਰ ਤੋਂ ਇੰਡਸਟਰੀ ਨਹੀਂ ਆਉਂਦੀ, ਉਹਨੂੰ ਲੱਗਦਾ ਕਿ ਇਹ ਬਾਰ ਦੇ ਮੂਹਰੇ ਧਰਨਾ ਲਾ ਲੈਣਗੇ। ਇਹ ਵੀ ਤਾਂ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ ਕਿ ਤੁਹਾਡਾ ਡਰ ਇੰਨਾ ਜਿਹੜਾ ਬਣ ਚੁੱਕਿਆ ਕਿ ਜਿਹੜੀ ਇੰਡਸਟਰੀ ਆ ਉਹ ਨਹੀਂ ਆ ਸਕਦੀ, ਵੱਡੀਆਂ ਵੱਡੀਆਂ ਕੰਪਨੀਆਂ ਨਹੀਂ ਆ ਰਹੀਆਂ, ਉਹਨੂੰ ਲੱਗਦਾ ਕਿ ਜੇ ਪੰਜਾਬ 'ਚ ਅਸੀਂ ਇਨਵੈਸਟ ਕਰਾਂਗੇ ਤਾਂ ਉੱਥੇ ਤਾਂ ਧਰਨੇ ਪ੍ਰਦਰਸ਼ਨ ਹਰ ਚੌਥੇ ਦਿਨ ਧਰਨਾ ਚੱਲਦਾ।
ਇਹ ਬਿਲਕੁਲ ਉਲਟ ਹੈ। ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਵੀ ਉਰੇ ਇੰਡਸਟਰੀਆਂ ਨੂੰ ਕਿਸਾਨ ਰੋਕਦੇ ਨੇ। ਇਹ ਉਦਯੋਗਪਤੀਆਂ ਨੂੰ ਹਜੇ ਜਾਣੀ ਕਿ ਉਹ ਪਲੇਟਫਾਰਮ ਹੀ ਨਹੀਂ ਮਿਲਿਆ ਜਿਹੜਾ ਪਲੇਟਫਾਰਮ ਉਹ ਭਾਲਦੇ ਹੈ। ਉਹ ਕਹਿੰਦੇ ਨੇ ਵੀ ਜ਼ਮੀਨਾਂ ਸਾਡੇ ਕੋਲ ਹੋਣ ਸਾਰੀਆਂ, ਅਸੀਂ ਆਪਦੀ ਮਨਮਰਜ਼ੀ ਕਰੀਏ। ਸਰਕਾਰਾਂ ਉਹੀ ਬਣਾਉਣ ਤੇ ਲੱਗੀਆਂ ਹੋਈਆਂ ਨੇ। ਕਿਸਾਨ ਤਾਂ ਕਹਿੰਦੇ ਆ ਵੀ ਤੁਸੀਂ ਫੈਕਟਰੀਆਂ ਲਾਓ, ਫੈਕਟਰੀਆਂ ਕਿਹੋ ਜਿਹੀਆਂ ਹੋਣ ਜਿੱਥੇ ਰੁਜ਼ਗਾਰ ਮਤਲਬ ਲੋਕਾਂ ਨੂੰ, ਮਜ਼ਦੂਰਾਂ ਨੂੰ ਮਿਲੇ, ਕਿਸਾਨਾਂ ਨੂੰ ਰੁਜ਼ਗਾਰ ਮਿਲੇ, ਸਾਡੀ ਨੌਜਵਾਨੀ ਹੈ, ਬੇਰੁਜ਼ਗਾਰੀ ਹੈ ਜਿਹੜੀ ਇਹ ਦੂਰ ਹੋਵੇ। ਪਰ ਉਹ ਫੈਕਟਰੀਆਂ ਲਾਉਣੀਆਂ ਚਾਹੁੰਦੀਆਂ ਨੇ ਵੀ ਇੱਕ ਕੰਪਿਊਟਰ ਇੱਕ ਹਜ਼ਾਰ ਬੰਦੇ ਦਾ ਕੰਮ ਕਰੇ। ਗੱਡੀ ਇੱਧਰੋਂ ਬਣਦੀ ਹੈ ਤੇ ਉੱਧਰ ਬਣ ਕੇ ਤਿਆਰ ਹੋ ਕੇ ਨਿਕਲ ਜਾਂਦੀ ਹੈ, ਇੱਕ ਬੰਦਾ ਉਹ ਕੰਪਿਊਟਰ ਨੂੰ ਚਲਾਉਂਦਾ। ਉਹੋ ਜਿਹੀਆਂ ਫੈਕਟਰੀਆਂ ਦਾ ਅਸੀਂ ਵਿਰੋਧ ਕਰਦੇ ਹਾਂ। ਜੇ ਫੈਕਟਰੀਆਂ ਉਰੇ ਉਹ ਲਾਉਂਦੇ ਨੇ ਜਿਹੜਾ ਕਿਸਾਨ ਖੇਤ 'ਚ ਨਰਮਾ ਬੀਜੇ ਤੇ ਨਰਮਿਆਂ ਦੀ ਗੱਠ ਬਣ ਕੇ ਉਹ ਫੈਕਟਰੀ 'ਚ ਜਾਵੇ, ਉਹਦਾ ਤਾਗਾ ਬਣੇ ਤੇ ਰੁਜ਼ਗਾਰ ਮਿਲੇ ਸਾਡੇ ਹੱਥਾਂ ਨੂੰ, ਹੱਥਾਂ ਨੂੰ ਕੰਮ ਮਿਲਣ ਵਾਲੀਆਂ ਜਾਣੀ ਕਿ ਫੈਕਟਰੀਆਂ ਇੱਥੇ ਲੱਗਣ, ਉਹਨੂੰ ਨਹੀਂ ਰੋਕਦੇ। ਪਰ ਇਹ ਉਹ ਫੈਕਟਰੀਆਂ ਲਾਉਣਾ ਚਾਹੁੰਦੇ ਨੇ, ਸਾਡੀਆਂ ਜ਼ਮੀਨਾਂ ਖੋਹਣ ਦੀ ਵੱਡੀ ਤਿਆਰੀ ਆ, ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਆ ਸਰਕਾਰ ਦੀ, ਉਹਦੇ ਅਸੀਂ ਬਿਲਕੁਲ ਉਲਟਾਂ। ਇਹ ਗੱਲ ਫੈਲਾਈ ਜਾਂਦੀ ਹੈ ਵੀ ਫੈਕਟਰੀਆਂ ਨਹੀਂ ਲੱਗਣੀਆਂ, ਕਿਸਾਨ ਧਰਨਿਆਂ ਤੇ ਬਹਿੰਦੇ ਨੇ। ਕਿਸਾਨ
ਹੁਣ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਰੋਡ ਨਿਕਲਦੇ ਨੇ ਉੱਥੇ ਕਿਸਾਨ ਧਰਨਾ ਦਿੰਦੇ ਨੇ, ਉੱਥੇ ਜਾ ਕੇ ਧਰਨ ਬੈਠ ਜਾਂਦੇ ਨੇ, ਪ੍ਰੋਜੈਕਟ ਕੋਈ ਪੂਰਾ ਨਹੀਂ ਹੋ ਪਾਉਂਦਾ।
ਬਿਲਕੁਲ, ਕਿਸਾਨ ਕਿਸਾਨਾਂ ਨੇ ਕੋਈ ਰੋਡ ਨਹੀਂ ਰੋਕਿਆ। ਵੈਸੇ ਸਾਨੂੰ ਰੋਡਾਂ ਦੀ ਲੋੜ ਨਹੀਂ ਹੈ, ਪਰ ਕਿਸੇ ਕਿਸਾਨ ਨੇ ਰੋਡ ਰੋਕਿਆ ਨਹੀਂ। ਜ਼ਮੀਨ ਦੀ ਕੀਮਤ ਪੈਂਤੀ ਲੱਖ ਹੈ ਤੇ ਇਹ ਕਹਿੰਦੇ ਨੇ ਨੌ ਲੱਖ ਰੁਪਈਆ ਦੇਵਾਂਗੇ, ਉੱਥੇ ਅਸੀਂ ਧਰਨਾ ਲਾਇਆ। ਇਹ ਕਿੱਥੇ ਲਿਖਿਆ ਵੀ ਇੱਕ ਪਿੰਡ ਨੂੰ ਤੁਸੀਂ ਬਾਨਵੇਂ ਲੱਖ ਰੁਪਈਆ ਦੇਤਾ, ਦੂਜੇ ਪਿੰਡ ਨੂੰ ਤੁਸੀਂ ਛਿਆਹਠ ਲੱਖ ਰੁਪਈਆ ਦੇਤਾ, ਤੁਸੀਂ ਨਾਲ ਲੱਗਦੀ ਵੱਟ ਦੀ ਵੱਟ ਨੌ ਲੱਖ ਰੁਪਈਆ ਕਿਹੜੇ ਢੰਗ ਨਾਲ ਪਾਉਂਦੇ? ਇਹ ਕਿਹੜੀਆਂ ਸਰਕਾਰਾਂ ਨੇ, ਇਹ ਕਿਹੜੀ ਨੀਤੀ ਹੈ, ਇਹ ਕਿਹੜੀ ਪਾਲਿਸੀ ਹੈ ਤੁਹਾਡੀ?
ਉੱਥੇ ਅਸੀਂ ਧਰਨੇ ਲਾ ਕੇ ਫੇਰ ਤੁਸੀਂ ਨੇ ਉਹਨਾਂ ਨੂੰ ਚੁਹੱਤਰ ਲੱਖ ਕਿਵੇਂ ਦੇਤਾ? ਜਾਣੀ ਕਿ ਸਾਰੀਆਂ ਜਿਹੜੀਆਂ ਮਤਲਬ ਗੋਲ ਗੱਲ ਹੈ ਸਰਕਾਰ ਨਾਲ ਉਦਯੋਗਪਤੀਆਂ ਦੀ, ਅਸੀਂ ਇਹਨੂੰ ਤੋੜਨਾ ਚਾਹੁੰਦੇ ਹਾਂ, ਇਹਦੇ ਬਰਖਲਾਫ ਲੜ ਰਹੇ ਹਾਂ।
ਅੱਛਾ, ਹੁਣ ਜਿਹੜੇ ਧਰਨੇ ਚੱਲਣਗੇ ਤੁਹਾਡੇ, ਹੁਣ ਇਹ ਰਾਤ ਨੂੰ ਵੀ ਵੱਡੀ ਗਿਣਤੀ ਕਿਸਾਨ ਰਹਿਣਗੇ ਉਰੇ ਜਾਂ ਫਿਰ ਸਿਰਫ ਦਿਨ ਦਿਨ?
ਅੱਜ ਇਹਦੀ ਤਿਆਰੀ ਹੋ ਰਹੀ ਹੈ, ਵੱਡੀ ਗਿਣਤੀ ਰਾਤ ਨੂੰ ਰਹੂਗੀ, ਉਰੇ ਖੜਨ ਨੂੰ ਥਾਂ ਨਹੀਂ ਥਾਂ ਇੰਨੀ ਜਾਣੀ ਕਿ ਜਿਹੜੀ ਮਤਲਬ ਉਰੇ ਗਿਣਤੀ ਵਧਣੀ ਹੈ। ਅੱਜ ਇਹਦੀ ਤਿਆਰੀ ਹੈ, ਹੁਣ ਸਟੇਜ ਚਲਾਵਾਂਗੇ, ਚੱਲ ਰਹੀ ਹੈ ਸਟੇਜ, ਇਸ ਕਰਕੇ ਰੋਕੀ ਹੋਈ ਹੈ। ਬਹੁਤ ਵੱਡੀ ਗਿਣਤੀ ਹੈ, ਬਹੁਤ ਵੱਡੀ ਤਕਲੀਫ 'ਚ ਨੇ ਲੋਕ, ਜਿਹੜੇ ਲੋਕ ਮਤਲਬ ਇਹ ਚਾਹੁੰਦੇ ਸੀਗੇ ਵੀ ਭਗਵੰਤ ਮਾਨ ਦੀ ਸਰਕਾਰ ਬਣ ਗਈ, ਆਮ ਆਦਮੀ ਦੀ ਸਰਕਾਰ ਬਣ ਗਈ, ਹੁਣ ਸਾਡੇ ਦੁੱਖੜੇ ਸੁਣੇ ਜਾਣਗੇ, ਸਾਡੇ ਦੁੱਖ ਦੂਰ ਹੋਣਗੇ। ਪਰ ਮਾਨਸਿਕ ਤੌਰ ਤੇ ਇਹਨਾਂ ਨੇ ਇੰਨਾ ਮਾਰ ਦਿੱਤਾ, ਸਾਡੀਆਂ ਮਾਵਾਂ ਭੈਣਾਂ ਨੂੰ ਧੱਕੇ ਪੈਂਦੇ ਅੱਡਿਆਂ ਤੇ, ਜੇ ਕੋਈ ਗਰੀਬ ਬੰਦਾ ਬੱਸ ਚੜ੍ਹ ਕੇ ਜਾਂਦਾ ਉਹਨਾਂ ਨੂੰ ਬਦਨਾ ਉਹਨਾਂ ਦੀ ਵੱਡੇ ਪੱਧਰ ਤੇ ਬਦਨਾਮੀ ਕੀਤੀ ਜਾਂਦੀ ਹੈ। ਇਸ ਕਰਕੇ ਲੜਾਈਆਂ ਬਹੁਤ ਵੱਡੀਆਂ, ਬੇਰੁਜ਼ਗਾਰ ਇੱਥੇ ਜਾਣੀ ਕਿ ਬੇਰੁਜ਼ਗਾਰੀ ਇੰਨੀ ਵੱਧ ਗਈ, ਉਹ ਬੇ ਮਤਲਬ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਵੱਲ ਜਾ ਰਹੇ ਆ। ਉਹਨਾਂ ਨੂੰ
ਅੱਛਾ, ਹੁਣ ਇਹ ਇਹ ਧਰਨੇ ਪੰਜਾਬ 'ਚ ਕਿੰਨੀ ਜਗ੍ਹਾ ਚੱਲ ਰਹੇ ਨੇ, ਕਿੰਨੀ ਜਗ੍ਹਾ ਦੇ ਉੱਪਰ ਤੁਹਾਡਾ ਅੱਜ ਪ੍ਰੋਟੈਸਟ ਆ?
ਇਹ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਡੀਸੀ ਦਫ਼ਤਰਾਂ ਦੇ ਅੱਗੇ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਰਚੇ ਨੇ।
ਬਿਲਕੁਲ, ਸਭ ਤੋਂ ਤੇ ਅੱਜ ਤੋਂ ਪੰਜ ਦਿਨਾਂ ਧਰਨੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੰਜਾਬ ਭਰ ਦੇ ਵਿੱਚ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਨੇ ਕਿ ਖਾਸ ਤੌਰ ਦੇ ਉੱਪਰ ਖੇਤੀ ਨੀਤੀ ਦੇ ਉੱਪਰ ਜ਼ੋਰ ਦਿੱਤਾ ਜਾਵੇ ਸਰਕਾਰ ਨੂੰ, ਕਿਉਂਕਿ ਜਿਹੜੇ ਫਸਲਾਂ ਦੇ ਰੇਟ ਨੇ ਜਿਹੜੇ ਉਹ ਸਹੀ ਮਿਲਣ, ਕਿਉਂਕਿ ਜਿਵੇਂ ਪ੍ਰਧਾਨ ਪ੍ਰਧਾਨ ਜੀ ਨੇ ਕਿਹਾ ਕਿ ਪਝੱਤਰ ਸੌ ਰੁਪਏ ਰੇਟ ਹੋਣਾ ਚਾਹੀਦਾ, ਜਿਹੜਾ ਕਿ ਬੇਹੱਦ ਜ਼ਿਆਦਾ ਘੱਟ ਆ। ਸਵਾਮੀਨਾਥਨ ਦੀਆਂ ਰਿਪੋਰਟਾਂ ਨੂੰ ਜਿਹੜਾ ਲਾਗੂ ਕੀਤਾ ਜਾਵੇ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।